ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਜਿਹੜਾ ਸੱਤ ਵੱਜ ਗਏ ਨੇ। ਸਕੂਲੀ ਬੱਸਾਂ ਦੇ ਹਾਰਨ, ਕੋਈ ਇੱਧਰੋਂ ਆਉਂਦੀ ਆ, ਕੋਈ ਇੱਧਰੋਂ ਆਉਂਦੀ ਆ, ਕੋਈ ਇੱਧਰੋਂ ਆਉਂਦੀ ਆ। ਚਾਰ ਚੁਫੇਰੇ ਹਨਾ, ਘੱਟੋ ਘੱਟ ਨੌ ਦਸ ਵੈਨਾਂ ਆਉਂਦੀਆਂ ਨੇ ਸਵੇਰੇ ਸਵੇਰੇ, ਹਾਰਨ ਵੱਜੀ ਜਾਂਦੇ ਨੇ। ਭੱਜ ਦੌੜ ਮਾਵਾਂ ਨੂੰ ਤੇ ਦਾਦੀਆਂ ਨੂੰ ਸਵੇਰੇ ਸਵੇਰੇ ਰਹਿੰਦੀ ਹੈਗੀ। ਅੱਜ ਆਪਾਂ ਕੋਠੇ ਤੋਂ ਵਲੌਗ ਸ਼ੁਰੂ ਕੀਤਾ। ਜਿਹੜੀ ਗਰਮੀ ਆ, ਬਹੁਤ ਹੀ ਜ਼ਿਆਦਾ ਗਰਮੀ ਹੈਗੀ, ਬਹੁਤ ਹੀ ਗਰਮੀ ਜ਼ਿਆਦਾ ਪੈਂਦੀ ਹੈਗੀ। ਤੇ ਮੈਂ ਸੋਚਿਆ ਚਲੋ ਵਲੌਗ ਸ਼ੁਰੂ ਕਰ ਲਾਂ। ਇੰਨੀ ਗਰਮੀ 'ਚ ਸਵੇਰੇ ਉੱਠਿਆ, ਹੁਣ ਤਾਂ ਐਂ ਲੱਗਦਾ ਕੋਈ ਕੋਈ ਕਣੀ ਜਿਹੀ ਡਿੱਗਦੀ ਆ, ਭੂਰ ਭੂਰ ਜੀ। ਤੇ ਕਿਤੇ ਇੱਧਰ ਪੈਂਦਾ ਮੀਂਹ, ਸੁਨਾਮ ਕੰਨੀ ਜਾਂ ਭੀਖੀ ਕੰਨੀ ਮੀਂਹ ਪੈਂਦਾ ਹੈਗਾ, ਕਿਉਂਕਿ ਬੱਦਲ ਬਹੁਤ ਹੋਏ ਪਏ ਨੇਗੇ। ਤੇ ਆਪਣੇ ਨੁਕਸਾਨ ਹੋ ਗਿਆ, ਮੋਟਰ ਖੜ ਗਈ ਹੈ ਤੇ ਸ਼ਾਇਦ ਅੱਜ ਆਪਣੀ ਮੋਟਰ ਲਾਉਣ ਆਉਣਗੇ। ਸਮਾਨ ਤਾਂ ਆ ਗਿਆ, ਤੁਹਾਨੂੰ ਦਿਖਾਉਣੇ ਆ ਕੈਮਰਾ ਚੇਂਜ ਕਰਕੇ। ਸਰਦਾਰ ਜੀ ਆਏ ਕੱਲ੍ਹ, ਆ ਕੇ ਰਾਤ ਇੱਕ ਵਜੇ ਆਏ ਸੀ, ਪੰਜ ਛੇ ਵਜੇ ਤੱਕ ਰੈਸਟ ਕੀਤੀ, ਫਿਰ ਉਹ ਤੋਂ ਬਾਅਦ ਦਵਾਈ ਸਿੱਟੀ, ਫਿਰ ਉਹ ਤੋਂ ਬਾਅਦ ਦਵਾਈ ਸਿੱਟ ਕੇ, ਰੇਹ ਤੇਲ ਸਿੱਟ ਕੇ ਕਣ ਜੀਰੀ ਦੇ ਵਿੱਚ, ਤੇ ਫਿਰ ਮਿਸਤਰੀ ਦਾ ਪ੍ਰਬੰਧ ਕੀਤਾ। ਮਿਸਤਰੀ ਦਾ ਪ੍ਰਬੰਧ ਕਰਕੇ ਹੁਣ ਸਮਾਨ ਲਿਆਏ ਨੇ, ਤੁਹਾਨੂੰ ਦਿਖਾਉਣੇ ਆ ਸਮਾਨ ਜੋ ਵੀ ਹੈ ਨਾ ਮੋਟਰ ਵਾਲਾ ਗਾ। ਤੇ ਦੇਖੋ ਮਿਸਤਰੀ ਕਦੋਂ ਆਊਗਾ ਤੇ ਤੁਹਾਨੂੰ ਆਪਾਂ ਵਿਊ ਦਿਖਾਉਣੇ ਆ ਕੋਠੇ ਤੋਂ ਕਿਸ ਤਰ੍ਹਾਂ ਦਾ ਸਵੇਰੇ ਸਵੇਰੇ ਸਾਡੇ ਆਂਢ ਗੁਆਂਢ ਦਾ ਵਿਊ ਤੇ ਸਾਡੇ ਆਪਣੇ ਆਪਣੇ ਘਰ ਦਾ ਵਿਊ ਹਨਾ। ਹੁਣ ਕੋਠੇ ਤੇ ਥੋੜ੍ਹਾ ਸਾਹ ਆਉਂਦਾ ਹੈਗਾ। ਮੈਂ ਸੁਖਮਨ ਨੂੰ ਉਠਾਉਣ ਆਈ ਸੀ, ਸੁਖਮਨ ਉੱਠ ਕੇ ਥੱਲੇ ਵਗ ਗਈ ਤੇ ਮੋਬਾਇਲ ਉੱਪਰ ਸੀ। ਮੈਂ ਕਿਹਾ ਚੱਲ ਮੈਂ ਉੱਪਰੋਂ ਹੀ ਵਲੌਗ ਸ਼ੁਰੂ ਕਰ ਲਾਂ। ਤੇ ਆਪਾਂ ਕਰਦੇ ਹਾਂ ਜੀ ਕੈਮਰਾ ਚੇਂਜ, ਕੈਮਰਾ ਚੇਂਜ ਕਰਕੇ ਦਿਖਾਉਣਾ ਤੁਹਾਨੂੰ। ਲਓ ਜੀ, ਆਪਣੀ ਟਰਾਲੀ ਆ ਗਈ ਹੈ ਸਮਾਨ ਦੀ। ਤੇ ਇਸ ਤਰ੍ਹਾਂ ਵਿਊ ਆ। ਬੇਲਾਂ ਵੀ ਐ ਹੋ ਗਈਆਂ, ਪਾਣੀ ਕੱਲੋਂ ਕੰਨੀਓ ਕੁਮਲਾ ਗਿਆ, ਕਿਉਂਕਿ ਮੋਟਰ ਪਾਣੀ ਘੱਟ ਦਿੰਦੀ ਹੈਗੀ। ਅੱਜ ਤਾਂ ਜਮੀ ਥੋੜਾ ਟੂਟੀ ਵਾਂਗੂ ਵੀ ਪਾਣੀ ਘੱਟ ਰਹਿ ਗਿਆ। ਬਾੜੀ ਸੁੱਕੀ ਪਈ ਹੈ। ਜੇ ਮੀਂਹ ਆ ਜੇ ਵਧੀਆ ਰਮ ਜਾਣ ਬੇਲਾਂ ਆਪਣੀਆਂ, ਮੀਂਹ ਆ ਜੇ ਸਾਰੀਆਂ ਬੇਲਾਂ ਰਮ ਜਾਣ। ਦੇਖੋ ਜੀ ਆਪਣੇ ਆਂਢੀਆਂ ਗੁਆਂਢੀਆਂ ਦੇ ਘਰ ਇਸ ਤਰ੍ਹਾਂ। ਚਾਚਾ ਜੀ ਕੀ ਉਹ ਕਣਕ ਬਾਹਰੇ ਪਈ ਹੈ ਲੋੜਵੰਦਾਂ ਦੀ ਤੇ ਵੰਡਦੇ ਸੀ ਵੀ ਕੱਲ੍ਹ ਵੰਡੀ ਸੀ, ਕੁਛ ਰਹਿੰਦੀ ਹੋਊ, ਉਹ ਢੱਕੀ ਪਈ ਹੈਗੀ। ਤੇ ਕਣੀਆਂ ਤੁਹਾਨੂੰ ਸਾਡੇ ਤੇ ਡਿੱਗਦੀਆਂ ਦਿਸੀ ਹੋਣਗੀਆਂ, ਕੋਈ ਕੋਈ ਡਿੱਗਦੀ ਹੈਗੀ, ਕੋਈ ਕੋਈ ਕਣੀ ਡਿੱਗਦੀ ਹੈਗੀ।
ਦੇਖੋ ਮਿਸਤਰੀ ਕੈ ਵਜੇ ਆਊਗਾ, ਅੱਠ ਨੌ ਵਜੇ ਆਊਗਾ ਮਿਸਤਰੀ ਤਾਂ ਸ਼ਾਇਦ। ਹਾਂ ਦੇਖੋ ਕਣੀਆਂ ਡਿੱਗਦੀਆਂ ਨੇ, ਜਿਹੜੇ ਗਿੱਲੇ ਗਿੱਲੇ ਆ ਕਣੀਆਂ ਡਿੱਗਦੀਆਂ ਨੇ ਕੋਈ ਕੋਈ। ਪਹਿਲਾਂ ਮੈਂ ਗੰਢ ਖੋਲੀ ਪਈ ਹੈਗੀ ਅਚਾਰ ਦੀ, ਗੰਢ ਚੱਕਦੀ ਆਂਗੀ ਤੇ ਆ ਝੋਟੀ ਨੂੰ ਪਾਵਾਂਗੀ ਬੇਈਆਂ ਰੋਟੀਆਂ। ਤੇ ਆਪਾਂ ਚੱਕਦੇ ਹਾਂ ਹੁਣ ਚਾਰ, ਤੇ ਚਾਰ ਚੱਕ ਕੇ ਫੇਰ ਆਪਾਂ ਖੁੱਲੀਆਂ ਸੁੱਟ ਨੇ ਮੱਝਾਂ, ਫੇਰ ਨਮਾਵਾਂਗੇ। ਚਾਹੇ ਕਣੀਆਂ ਨੇ ਚਾਹੇ ਕਿਵੇਂ, ਹਜੇ ਕੂਲਰ ਚੱਲੀ ਜਾਂਦੇ ਨੇ, ਪੱਖੇ ਚੱਲੀ ਜਾਂਦੇ ਨੇ ਅੰਦਰ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈਗੀ। ਬਾਹਰੇ ਨਮਾ ਕੇ ਬੰਨ ਦਾਂਗੇ, ਨਮਾ ਕੇ ਤੇ ਕਣੀਆਂ ਤੋਂ ਮੈਂ ਢੱਕ ਦਾਂਗੀ ਚਾਰ, ਤੇ ਚੱਕ ਕੇ ਅੰਦਰ ਸੁੱਟ ਦਾਂਗੇ ਤੇ ਟੋਕਰੇ ਭਰ ਲਾਂਗੇ ਚਾਰ ਦੇ। ਉਧਰ ਭਾਂਡੇ ਭੁੰਡੇ ਮੈਂ ਮਾਂਜ ਆਈ ਜੀ। ਘੁੱਟ ਕੇ ਚਾਹ ਪੀਣ ਨੂੰ ਹੋਰ ਕਰਦਾ, ਚਾਹ ਬਹੁਤ ਸਵਾਦ ਬਣੀ ਅੱਜ। ਕਦੇ ਕਦੇ ਐ ਪਤਾ ਨਹੀਂ ਕਿਉਂ ਐ ਲੱਗਦਾ ਹੁੰਦਾ ਚਾਹ ਪੀ ਜਾਈਏ ਪੀ ਜਾਈਏ।
ਲੋ ਜੀ, ਕੰਮ ਨਿਬੜੇ ਨਹੀਂ ਤੇ ਰੱਬ ਨੇ ਮੀਂਹ ਸ਼ੁਰੂ ਕੀਤਾ ਨਹੀਂ ਪਾਉਣਾ। ਦੇਖੋ ਆਪਣਾ ਮੋਟਰ ਵਾਲਾ ਸਮਾਨ ਵੀ ਆ ਗਿਆ ਵਧੀਆ, ਆਪਣਾ ਤਾਲੇ ਚੱਲ ਪਿਆ। ਆਪਣਾ ਕੱਚਾ ਕੋਠਾ ਦੇਖੋ ਗਾਰਾ ਆ ਗਿਆ। ਭੈਣ ਕੇ ਬਾਹਰ ਦੀਆਂ ਟਾਈਲਾਂ ਦੀਆਂ ਲਾਲ ਲਾਲ ਨਿਕਲ ਆਈਆਂ ਧੋਤੇ ਤੋਂ, ਗਰਦ ਜੀ ਲਾਈ ਜਾਂਦੀ ਸਾਰੇ। ਹੁਣ ਤੋਰੀਆਂ ਨੇ ਬੇਲਾਂ ਚਾਚੇ ਕੀਆਂ ਬਾਹਰਲੇ ਘਰ ਵਾਲੀਆਂ ਵੀ ਹਰੀਆਂ ਹਰੀਆਂ ਹੋ ਗਈਆਂ, ਗਰਦ ਨਾਲ ਭਰੀਆਂ ਪਈਆਂ ਤੇ। ਹੁਣ ਤਾਂ ਪੰਦਰਾਂ ਦਿਨ ਹੋ ਗਏ ਹੋਣਗੇ ਮੀਂਹ ਪਏ ਨੂੰ ਹਨਾ ਬੀਬੀ, ਪੰਦਰਾਂ ਤੋਂ ਵੀ ਜ਼ਿਆਦੇ। ਲੋ ਜੀ, ਇਸ ਤਰ੍ਹਾਂ ਮੀਂਹ ਪੈ ਰਿਹਾ। ਇਹ ਬੀਹੀ ਦਾ ਵਿਊ ਹੈ, ਆਪਣੇ ਵਿਹੜੇ ਦਾ ਵਿਊ ਦਿਖਾਈਏ ਤੁਹਾਨੂੰ। ਮੈਂ ਜਾਲੀ ਡਾਹ ਕੇ ਐ ਬਸ ਚੜਾਉਣ ਲੱਗ ਗਈ ਸੀ। ਐ ਵਿਹੜੇ ਦਾ ਵਿਊ ਇਸ ਤਰ੍ਹਾਂ, ਵਿਹੜੇ 'ਚ ਵੱਧ ਲੱਗਦਾ ਪਾਣੀ। ਆਏ ਹਾਏ, ਰੋਟੀ ਖਾਧੀ ਅਸੀਂ, ਹੁਣ ਸੱਸ ਨੂੰਹਾਂ ਨੇ ਚਟਣੀ ਬਣਾ ਕੇ ਟਮਾਟਰ ਦੀ, ਤਾਜ਼ੀਆਂ ਲਾਲ ਮਿਰਚਾਂ ਦੀ, ਦੇਸੀ ਘਿਓ ਪਾ ਕੇ ਲੱਸੀ ਨਾਲ। ਹਜੇ ਦਸ ਵਾਲੀ ਚਾਹ ਕਰਨੀ ਉਹ ਮਸ਼ੀਨ ਵਾਲਿਆਂ ਨੂੰ, ਮੋਟਰ ਵਾਲਿਆਂ ਨੂੰ ਹਜੇ ਦਸ ਵਾਲੀ ਚਾਹ ਕਰਨੀ ਹੈਗੀ। ਅੱਠ ਨੇ ਬਣੂਗੀ ਸਬਜ਼ੀ ਅੱਜ ਤੋਰੀਆਂ, ਕੱਦੂ, ਤੋਰੀਆਂ, ਚੌਲੇ ਫਲੀਆਂ, ਭਿੰਡੀਆਂ, ਚਾਰ ਸਬਜ਼ੀਆਂ ਤੋਂ ਅੱਕੇ ਪਿਆ ਹੈ। ਸਾਡੇ ਤਾਂ ਕੋਈ ਜੀ ਅੱਕਿਆ ਨਹੀਂ ਕੱਦੂਆਂ ਨੂੰ। ਕੱਦੂਆਂ ਕੱਦੂ ਦੀ ਸਬਜ਼ੀ ਵੀ ਅੱਗੇ ਆਏ ਸਾਲ ਮਨ ਅੱਕ ਜਾਣਾ, ਇੱਥੇ ਨਹੀਂ ਅੱਕਿਆ ਹਨਾ। ਪਰਸੋਂ ਅਸੀਂ ਕੱਦੂ ਬਣਾਇਆ, ਰਾਤ ਕੀ ਬਣਿਆ ਸੀ? ਰਾਤ ਚੌਲੇ ਫਲੀਆਂ। ਗੁਰਮਨ ਕਹਿੰਦੀ ਕੱਦੂ ਕਾਹਤੋਂ ਨਹੀਂ ਬਣਾਇਆ।
ਲੋ ਜੀ, ਆਪਾਂ ਨੇ ਕੰਮ ਕਰ ਲਏ ਨੇ, ਮੀਂਹ ਪੈ ਰਿਹਾ, ਸਾਡੇ ਰੋਟੀ ਵਾਲੇ ਭਾਂਡੇ ਰਹੇ ਨੇ ਬੀਬੀ ਤੇ ਮੇਰੇ। ਹੁਣ ਬਹੁਤ ਮੀਂਹ ਪੈ ਰਿਹਾ ਵੀ ਜੰਗ ਜਾਈ ਨਾ ਬੀਬੀ ਬੈਠਾ, ਬਾਹਰ ਮੀਂਹ ਪੈਂਦਾ।
ਹੱਥ ਧੋਣੇ।
ਉੱਥੇ ਕੈਂਪਰ ਚ ਧੋਣੇ ਪੈਣਗੇ, ਮੈਂ ਕੈਂਪਰ ਚ ਕੋਲੀ ਕਰਕੇ ਆਈ ਹਾਂ।
ਹੁਣ ਤਾਂ ਉੱਥੇ ਤੇ ਕਿਵੇਂ ਭਿੱਜ ਜਾਂਦੀ, ਉੱਥੇ ਤੇ ਵੀ ਭਿੱਜੂ, ਹਵਾ ਵੀ ਚੱਲ ਪਈ ਨਾਲ।
ਹੈਂ ਹੋਰ ਲੋ ਜੀ, ਚਾਹ ਤਰੀ ਹੋਈ ਆ, ਚਾਹ ਤਰੀ ਹੋਈ ਐ। ਦੋ ਕੱਦੂ ਤਾਂ ਹੋ ਪਏ ਨੇ ਜਾਲੀ ਚ। ਹੁਣ ਤਾਂ ਸਾਡੇ ਬੁਲਾਰੀ ਇੰਨੇ ਆ ਪਏ। ਹੁਣ ਇਹ ਸਾਰੇ ਲੇਖੇ ਲੱਗ ਜਾਣਗੇ, ਅਮ, ਆਪਣੇ ਮੋਟਰ ਲੱਗੂ ਲਾਉਣ ਲੱਗ ਗਏ ਅੱਜ। ਖਾ ਲੈ ਦੁੱਧ ਕਿੱਥੇ ਧਰਤਾ? ਦੁਪਹਿਰ ਦੀ ਚਟਨੀ ਰਗੜ ਕੇ ਧਰਤੀ, ਤੜਕ ਕੇ ਧਰਤੀ, ਦੁਪਹਿਰ ਰੋਟੀ ਬਣਾ ਲਾਂਗੇ।
ਆ ਗਈ ਜਾਂ ਤਾਂ ਆ ਗਈ ਜਾਂ ਤਾਂ।
ਹੂੰ ਰਿੱਝ ਜਾਂਦੇ ਮਾੜੀ ਜਿਹੀ ਹੋਰ। ਭਾਂਡਾ ਰਗੜਦਾ ਤੂੰ ਤਾਂ ਖਾਣੇ ਤਾਂ ਹੀ ਗਰਮੀ ਸੀ, ਮੀਂਹ ਵਧੀਆ ਪਈ ਜਾਂਦਾ। ਚੱਲ ਮੇਰੀ ਬਾੜੀ ਰਾਮ ਜੂ, ਅੱਜ ਮੋਟਰ ਖੜੀ ਆ। ਤੂੰ ਪੀਆ ਕਿ ਚਾਹ ਗੁਰਮਣ ਹੈ?
ਪੀ ਲਾਂਗੇ, ਪੀ ਲਾਂਗੇ।
ਇਹਨੂੰ ਆ ਗਈ ਬਾਲੀ। ਜੇ ਮੈਂ ਇੱਕ ਗੜਬੀ ਦੁੱਧ ਪਾਣੀ ਦੀ ਪਾਉਂਦੀ ਹਾਂ ਤਾਂ ਇੱਕ ਦੁੱਧ ਦੀ ਪਾਉਂਦੀ ਹਾਂ। ਐ ਲਾਂਦੀ ਆ। ਹਜੇ ਭੋਗ ਕਿਸੇ ਦੇ ਨਹੀਂ ਦਿੱਤਾ ਗਿਆ। ਕੱਲ ਗਰਮੀ ਵਾਲੀ ਸੀ, ਮੈਂ ਤਾਂ ਕੱਪੜੇ ਹੀ ਲੋਟ ਆਏ। ਭਜਨ ਕੇ ਦੇ ਦਾਂਗੇ, ਮਾਸੀ ਕੇ ਦੇ ਦਾਂਗੇ, ਚਾ ਉਧਰ ਦੇ ਦਾਂਗੇ ਨਵੀਂ ਕੇ, ਤਿੰਨ ਘਰਾਂ ਦੇ ਦੇਵਾਂਗੇ ਬਸ। ਫਿਰ ਆਦਾ ਬਹਿਮ ਜਿਹਾ ਲੱਗ ਜਾਂਦਾ। ਜਿਹੜੇ ਆ ਛੋਲਿਆਂ ਦੇ ਦਾਣੇ ਹੁੰਦੇ ਨੇ, ਉਹ ਮੈਨੂੰ ਬਹੁਤ ਵਧੀਆ ਲੱਗਦੇ, ਮਿੱਠੀਆਂ ਪਿੰਗਾਂ ਆ ਜਾਂਦੇ ਬਾਲੀ। ਮੀਂਹ ਤਾਂ ਰੰਗ ਲਾ ਤੇ ਨੇ ਤੇ ਮੇਰਾ ਵਿਹੜਾ ਧੋਣ ਵਾਲਾ ਹੋ ਗਿਆ ਸੀ, ਵਿਹੜਾ ਧੋਤਾ ਗਿਆ, ਲਾਲ ਲਾਲ ਇੱਟਾਂ ਨਿਕਲ ਆਈਆਂ। ਤੇ ਭੈਣਾਂ ਪੁੱਛਦੀਆਂ ਹੁੰਦੀਆਂ ਨੇ ਵੀ ਵਿਹੜੇ ਦਾ ਪਾਣੀ ਕਿੱਥੋਂ ਨਿਕਲਦਾ। ਹੋ ਹੁੰਦੀ ਤੇ ਦਿਖਾ ਗੁਰਮਨ, ਦਰਵਾਜ਼ੇ ਵਿੱਚ ਦੀ ਪਾਈਪ ਦੱਬੀ ਹੋਈ ਆ ਮੋਟੀ। ਸੁਖਮਨ ਤੂੰ ਉਹ ਕਮਰੇ ਚ ਬਾਹਰ ਨਹੀਂ ਡਾ ਕੇ ਆਈ ਉਦੋਂ ਹਨਾ।
ਮੈਂ ਤਾਂ ਬੜੀ ਨਹੀਂ, ਡੈਡੀ ਆਏ ਸੀ ਕੁਰਸੀਆਂ ਚੱਕਣ।
ਕੁਰਸੀਆਂ ਲੈ ਕੇ ਗਿਆ ਤੇਰਾ ਡੈਡੀ, ਚਾਰ ਕੁਰਸੀਆਂ ਲੈ ਕੇ ਗਿਆ। ਆਏ ਨਹੀਂ ਉਹ ਪਤਾ ਹੁਣ ਤੱਕ ਕੁਰਸੀਆਂ ਚੱਕ ਕੇ ਲੈ ਗਿਆ ਬਾਹਰ।
ਸੁਬਾ ਸਾਡੇ ਸਲਾਬ ਚੜ੍ਹ ਜੂ ਕੱਪੜਿਆਂ ਨੂੰ ਬਾਸਕਟ ਨਾਲ।
ਕੁਛ ਨਹੀਂ ਹੁੰਦਾ ਹਵਾ ਲੱਗ।
ਹਜੇ ਸਾਡੇ ਨਾ ਮਸ਼ੀਨ 'ਚ ਕੱਪੜੇ ਪਏ ਨੇ ਧੋਤੇ, ਪਾਣੀ ਕੱਢ ਕੇ ਧੋ ਕੇ ਸੁਕਾਉਣ ਵਾਲੇ 'ਚ ਗੇੜਾ ਨਹੀਂ ਲਾਇਆ ਵੀ ਫਿਰ ਵਾਲ ਬਾਹਲੇ ਪੈ ਜਾਣਗੇ, ਅਹ ਫੇਰ ਸੁੱਕਣੇ ਪਾਵਾਂਗੇ। ਉਹ ਪਰੇ ਉਹ ਪਰੇ ਪਰੇ ਲੱਗ ਆ ਗਈ ਬਾਹਲੀ। ਤੇ ਹੁਣੀ ਧੋ ਧੋ ਧਰੇ ਨੇ ਭਾਂਡੇ ਸਾਰੇ ਮਾਂਜ ਮਾਂਜ। ਸਾਡੇ ਹੋ ਪਏ ਨੇ ਸੱਸ ਹੋਏ ਭਾਂਡੇ, ਮੀਂਹ ਹਟ ਜਾਂਦੇ ਫਿਰ ਮੈਂ ਚਾਹ ਵਾਲੇ ਨਾ ਉਹ ਰੋਟੀ ਵਾਲੇ ਫਿਰ ਇਕੱਠੇ ਮਾਂਜ ਲਾਂਗੇ। ਚਲੋ ਜੀ, ਚਾਹ ਬਣ ਜਾਣ ਤੇ ਫਿਰ ਮਿਲ ਜਾਂਗੇ। ਦੁਪਹਿਰ ਦਾ ਗਾ, ਆਪਣੀ ਮੋਟਰ ਸ਼ੁਰੂ ਹੋ ਗਈ ਨੇ ਲਾਉਣੀ, ਨਲਕੇ ਵਾਲੀ ਚੱਲ ਪੂਗਾ, ਬੋਰ ਲਾਉਣਾ ਲੱਗ ਗਏ। ਤੇ ਬੀਬੀ ਤੋਂ ਚੀਰਦੀਆਂ ਤੋਰੀਆਂ, ਮੋਟੀਆਂ ਮੋਟੀਆਂ ਤੋਰੀਆਂ ਨੇਗੀਆਂ, ਤੋਂ ਛਿੱਲਣੀਆਂ ਪੈਣਗੀਆਂ, ਖਾਸਾ ਮੋਟਾ ਛਿਲਕਾ ਲੱਗੂਗਾ। ਤੇ ਉਹ ਪੀ ਰਹੇ ਨੇ ਜੀ ਅੰਦਰ ਚਾਹ ਸਰਦਾਰ ਜੀ ਹੋਰੀ, ਇੱਕ ਮਿਸਤਰੀ। ਹਾਂਜੀ, ਲਿਆਉਣੇ ਆ। ਲਓ ਜੀ, ਆਪਾਂ ਚਾਹ ਵੀ ਪਾਈ ਦੁਬਾਰੇ ਉਹਨਾਂ ਆਪਣੇ ਕਰਦਾ ਵੀ ਘੱਟ ਤਿੱਖੀਆਂ ਨੇ ਹਨਾ।
ਆਹ ਤਾਂ ਬਥੇਰੀ ਤਿੱਖੀ ਆ, ਊਂ ਪੱਕੀਆਂ ਨੇ ਵਿੱਚੋਂ।
ਹੈ
ਆਹ ਤਾਂ ਬਥੇਰੀ ਤਿੱਖੀ ਹੈ।
ਉਹ ਦੂਜੀ ਲੋਹੇ ਦੀ ਮੈਨੂੰ ਵੱਧ ਤਿੱਖੀ ਲੱਗਦੀ ਹੈ ਨਾ।
ਕਿੰਨੇ ਤੇਰੇ ਨਹੀਂ ਦਵਾ।
ਤੈਂ ਵੀ ਪੀ ਲਈ ਚਾਹ ਬੀਬੀ?
ਹੂੰ।
ਭਾਂਡੇ ਕਰ ਲੈਣੇ ਆਪਾਂ ਵਿਹਲੇ, ਉਹਨਾਂ ਨੇ ਵੀ ਲੈ ਲਈ ਚਾਹ। ਕੌਲੀ ਚਟਣੀ ਚ ਚਟਣੀ ਚ ਕੌਲੀ ਕੱਢਦਾ ਤੇ ਚਟਣੀ ਚ ਕੌਲੀ ਚ ਚਟਣੀ। ਭਾਂਡੇ ਵਿਹਲੇ ਕਰਕੇ ਮਾਂਜ ਲੈਣੇ ਆ, ਚਾਹ ਪੀ ਲੈਣੇ ਆ।
ਅੱਗ ਮੰਨਣੀ ਆ। ਮੂੰਹ ਤੇ ਚੱਕਿਆ ਹੋਇਆ।
ਮੀਂਹ ਵਧੀਆ ਪੈ ਗਿਆ, ਬਹੁਤ ਵਧੀਆ ਪੈ ਗਿਆ ਮੀਂਹ ਸਾਡੇ। ਬੀਬੀ, ਆਹ ਦਾਲ ਜੀ ਪਾਇਆ ਮੈਂ ਦਾਣੇ ਚ, ਆਹ ਰੋਟੀਆਂ ਰੁੱਟੀਆਂ ਆ ਡੱਬੇ ਵਾਲੀਆਂ ਹਨਾ।
ਆਇਆ ਬਈ।
ਆਹ ਸੁਖਮਨ ਵਾਲੀ ਕੌਲੀ ਵਾਲੀ ਤਾਂ ਮੈਂ ਖਾ ਲੈਣੀ ਰੋਟੀ।
ਉਹ ਤਾਂ
ਮੈਂ ਖਾਊਂਗੀ।
ਪੰਜ।
ਸਬਜ਼ੀ ਖਾਏਗੀ? ਆਹ ਦੇਖੇ ਇੰਨੀਆਂ ਰੋਟੀਆਂ ਤੜਕੇ ਵਾਲੀਆਂ ਬੀਬੀ,
ਮੈਨੂੰ ਕਹਿੰਦਾ ਦਸ ਬੰਨ ਦੇ। ਮੈਂ ਤਾਂ ਪੰਜ ਹੀ ਬੰਨੀ ਆ, ਤੂੰ ਕਹਿੰਦਾ ਖਾ ਲਈ।
ਤੇ ਛੇ ਰੋਟੀਆਂ ਨੇ ਆ, ਚਾਰ ਉਂਝ ਉੱਪਰ ਪਿਆ।
ਤਿੰਨ ਹੀ ਖਾਧੇ ਨੇ ਵਿਚਾਰੇ ਨੇ।
ਕੋਈ ਮਾੜ ਮੰਗਤਾ ਨਹੀਂ ਆਉਂਦਾ, ਉਹਨੂੰ ਦੇ ਦਾਂਗੇ, ਨਹੀਂ ਪਈਆਂ ਰਹਿਣ ਦੇਣ।
ਹਾਂ, ਕੋਈ ਆ ਜਾਂਦੀ।
ਕੋਈ ਗਰੀਬ ਗੁਰਬਾ ਹਨਾ, ਲੋੜਵੰਦ ਵਿਚਾਰਾ ਭੁੱਖਾ ਤੇ ਆ ਜਾਂਦਾ। ਬਸ ਸਬਜ਼ੀ ਵੀ ਪਈ ਰਹਿਣ ਦੇ, ਫਿਰ ਮੈਂ ਆਥਣੇ ਮਾਰ ਦੂੰ ਹਨਾ, ਕਿਸੇ ਢਿੱਡ ਚ ਪਊ। ਆਹ ਸਬਜ਼ੀ ਤੈਨੂੰ ਕਰਕੇ ਦੇਵਾਂ ਗਰਮ?
ਮੈਂ ਚਟਨੀ ਨਾਲ ਖਾਊਂ।
ਚਟਨੀ ਨਾਲ। ਚਲੋ ਜੀ, ਆਪਾਂ ਫੇਰ ਮਿਲਦੇ ਆਂਗੇ। ਲੋ ਜੀ, ਜਿਹੜਾ ਟਾਈਮ ਆ ਹੁਣ ਸਾਢੇ ਤਿੰਨ ਦਾ ਹੋ ਗਿਆ ਤੇ ਆਪਾਂ ਕੱਪੜੇ ਸੁੱਕਣੇ ਪਾ ਦਿੱਤੇ ਨੇ, ਮਸ਼ੀਨ 'ਚ ਹੀ ਪਏ ਸੀ ਧੋਤੇ ਸਵੇਰ ਦੇ ਅੱਠ ਵਜੇ ਦੇ, ਕਿਉਂਕਿ ਮੌਸਮ ਠੀਕ ਨਹੀਂ ਸੀ ਹੈਗਾ ਹਨਾ, ਤਾਂ ਕਰਕੇ ਫਿਰ ਆਪਾਂ ਲੇਟ ਪਾਏ ਨੇ ਕੱਪੜੇ। ਸੁੱਕਦੇ ਤਾਂ ਹੁਣ ਵੀ ਨਹੀਂ ਦੀਂਦੇ ਤੇ ਹੁਣ ਸੁਕਾ ਕੇ ਗੇੜਾ ਲਾ ਕੇ ਪਾਏ ਨੇ, ਜਾਣੀ ਕਿ ਤਿੰਨ ਵਜੇ ਪਾ ਤੇ ਸੀਗੇ। ਉਦੋਂ ਬਾਅਦ ਬਣਾ ਲਈ ਹੈਗੀ ਸਬਜ਼ੀ। ਸਬਜ਼ੀ ਬੰਦ ਕਰਿਆ ਹੋਇਆ ਹੁਣ ਆਪਣਾ ਗੈਸ, ਕਿਉਂਕਿ ਤਾਜ਼ਾ ਦੁੱਧ ਚੋ ਕੇ ਫਿਰ ਪਾਵਾਂਗੇ। ਤੇ ਅੱਜ ਆਪਣੇ ਮੋਟਰ ਲਾਉਂਦੇ ਨੇ, ਮੱਥਾ ਟੇਕਿਆ ਸੀ। ਦੇਖੀ ਮੈਂ ਕਈ ਪਤਾਸੇ ਖਾ ਗਈ, ਮੈਨੂੰ ਬਹੁਤ ਵਧੀਆ ਲੱਗੇ। ਕਿੰਨੇ ਚਿਰ ਬਾਅਦ ਖਾਦੇ ਨੇ ਤੇ ਮੱਥਾ ਟੇਕਿਆ ਉਹ ਭਾਈਆਂ ਨੇ, ਮਿਸਤਰੀਆਂ ਨੇ, ਕਈ ਚੀਜ਼ਾਂ ਹੀ ਧਰ ਕੇ ਹਨਾ, ਕੋਈ ਆਪਦਾ ਕਰਦੇ ਹੋਣਗੇ ਵਿਚਾਰੇ। ਹਜੇ ਗੁਰਮਨ ਦਾ ਟੀਫਨ ਮਾਂਜਣ ਵਾਲਾ ਪਿਆ। ਮੱਝਾਂ ਹਜੇ ਬੈਠੀਆਂ ਨੇ, ਮੱਝਾਂ ਜਦੋਂ ਖੜੀਆਂ ਹੋ ਗਈਆਂ ਆਪਾਂ ਫੇਰ ਬੰਨਾਂਗੇ ਇਹਨਾਂ ਨੂੰ। ਅੱਜ ਆਰਾਮ ਨਾਲ ਠੰਡ ਠੰਡ ਆ ਗਈ ਅੱਜ, ਮੀਂਹ ਪੈ ਕੇ। ਵੈਸੇ ਪੱਖੇ ਦੁਪਹਿਰੇ ਬੰਦ ਕਰਤੇ ਸੀਗੇ। ਸਰਦਾਰ ਜੀ ਕਹਿੰਦੇ ਹੁਣ ਹੀ ਲਾਈਟ ਮਚਾਈ ਜਾਣੀ, ਠੰਡ ਆ, ਮੀਂਹ ਤਾਂ ਪਈ ਜਾਂਦਾ। ਮੀਂਹ ਵਧੀਆ ਪਏਗਾ। ਹਜੇ ਵੀ ਰੱਬ ਉੱਤੇ ਹੀ ਹੈ, ਦੇਖੋ ਇਸ ਤਰ੍ਹਾਂ ਦਾ ਵਿਊ ਹੈਗਾ। ਸਬਜ਼ੀ ਆਪਣੀ ਬਣ ਗਈ ਹੈ, ਸਾਢੇ ਤਿੰਨ ਵਜੇ ਵੱਜ ਗਏ ਤੇ ਕੱਪੜੇ ਆਪਣੇ ਬਾਹਰੇ ਪਏ ਨੇ। ਗੁਰਮਨ ਦਾ ਟਿਫਨ ਮਾਂਜ ਦਾਂਗੇ। ਦੇਖ ਰਹੇ ਜੀ ਉਹਨਾਂ ਭਾਈਆਂ ਨੇ ਚਾਹ ਕਰਾਈ, ਉਹਨਾਂ ਨੂੰ ਚਾਹ ਕਰ ਦਾਂਗੇ। ਆਹ ਚਾਹ ਪਈ ਆ, ਘੁੱਟ ਮੈਂ ਪੀ ਲਾਣੀ ਆ। ਡੋਲਾਂਗੇ ਹੁਣ ਮੈਂ ਜਾ ਕੇ ਉਹਨੇ ਬਿੰਦਕ ਮਾਸੀ ਕੋਲੇ, ਮਾਸੀ ਕੋਲੇ ਜਾ ਕੇ ਆਉਣੀ ਆ ਬਿੰਦ ਹੁਣ, ਮਸਾਂ ਕੰਮ ਨਿਬੇੜੇ ਨੇ। ਲੋ ਜੀ, ਆਪਾਂ ਧਰ ਰੱਖੀ ਇੱਧਰ ਕੜਾਹੀ ਤੇ ਖਾਜੇ ਵਾਲੀ ਦੀ ਕੜਾਹੀ, ਖਾਜੇ ਬਾਬੇ ਦੀ, ਤੇ ਕੜਾਹੀ ਧਰ ਦਿੱਤੀ ਆ, ਦੋ ਚਾਰ ਵਾਲੀ ਚਾਹ ਬਣਾ ਦਿੱਤੀ ਆ। ਹੁਣ ਸਾਢੇ ਚਾਰ ਹੋ ਗਏ, ਕੜਾਹੀ ਧਰ ਲਈ ਹੈਗੀ, ਕਿਉਂਕਿ ਜਦੋਂ ਹਨਾ ਕੋਈ ਕੰਮ ਚੱਲਦਾ ਹੋਵੇ ਬਸ ਇਸ ਤਰ੍ਹਾਂ ਹੀ ਚੁੱਲ੍ਹੇ ਦਾ ਕੰਮ ਨਹੀਂ ਸਾਰੇ ਠੀਕ ਹੁੰਦਾ ਹੈਗਾ। ਭਾਂਡੇ ਪਾਣੀ ਵਾਲੇ ਹੋ ਜਾਂਦੇ ਨੇ, ਬਿੰਦੇ ਬਿੰਦੇ ਚਾਹ ਵਾਲੇ ਹਨਾ। ਇੱਥੇ ਬਸ ਗੁੜ ਦੇ ਡਲੀਆਂ ਜਿਹੀਆਂ ਭੰਨੀਆਂ ਤੀਆਂ, ਬਸ ਉਹਦੇ ਨਾਲ ਹੀ ਮੱਖੀਆਂ ਜਿਹੀਆਂ ਆਉਣਗੀਆਂ। ਮੈਂ ਕਿਹਾ ਲੀਰ ਕਸਾਰਾ।
ਚੁੰਗੜਾ ਧੋ ਕੇ ਧਰਤਾ ਜੋਤ ਲਾਉਣ ਨੂੰ। ਕੰਮ ਸ੍ਰੀ ਗੁਰੂ ਰਾਮਦਾਸ ਦੀ ਕਿਰਪਾ ਨਾਲ ਬਹੁਤ ਸੋਹਣਾ ਚੱਲ ਪਿਆ। ਉਧਰ ਲਾਉਣ ਲੱਗਣ ਲੱਗ ਗਈ ਮੋਟਰ। ਅੱਧਾ ਦਿਨ ਤਾਂ ਬਸ ਐਂ ਲੰਘ ਗਿਆ ਤਿਆਰੀ ਕਰਦਿਆਂ ਨੂੰ, ਅੱਧੇ ਦਿਨ ਨੂੰ ਲਾਉਣ ਲੱਗੇ ਨੇ ਮੋਟਰ। ਹਾਂ, ਬਹੁਤ ਸਾਰੀਆਂ ਮੋਟਰਾਂ ਖੜੀਆਂ ਹੋਣਗੀਆਂ। ਕੱਲ ਕੱਲ ਸਾਡੇ ਪਿੰਡ 'ਚ ਕਹਿੰਦੇ ਕਈ ਮੋਟਰਾਂ ਖੜੀਆਂ, ਦਸ ਬਾਰਾਂ ਮੋਟਰਾਂ ਖੜ ਗਈਆਂ। ਤੇ ਹਜੇ ਵੀ ਚਲ ਵਾਰੀ ਆ ਗਈ ਹਨਾ, ਤੇ ਮਿਸਤਰੀ ਨਹੀਂ ਮਿਲਦੇ ਹੈਗੇ, ਇੰਨੀ ਖਿੱਚ ਪੈ ਰਹੀ ਹੈਗੀ। ਪਾਣੀ ਵਾਲੀਆਂ ਮੋਟਰਾਂ ਇੰਨੀਆਂ ਖੜ ਗਈਆਂ ਨੇਗੀਆਂ। ਤੇ ਬਸ ਦੋ ਚਾਰ ਦਿਨ ਵਾਹਿਗੁਰੂ ਸੁੱਖ ਸਾਂਦ ਨਾਲ ਇਹ ਮੋਟਰ ਆਪਣੀ ਲੰਘਾ ਦੇ, ਠੀਕ ਆ। ਟੈਂਕੀ 'ਚ ਪਾਣੀ ਨਹੀਂ ਚੜ੍ਹਦਾ, ਊਂ ਤਾਂ ਆ ਜਾਂਦਾ ਥੋੜ੍ਹਾ ਥੋੜ੍ਹਾ ਪਾਣੀ। ਵਾਹਿਗੁਰੂ ਚਾਰ ਕੁ ਦਿਨ ਡੰਗ ਲਹਾ ਦੇ, ਚਲੋ ਇੰਨੇ ਆਪਣੀ ਮੋਟਰ ਦਾ ਪ੍ਰਬੰਧ ਹੋ ਜਾਊਗਾ। ਤੇ ਸਰਦਾਰ ਜੀ ਕੱਲ੍ਹ ਦੇ ਆਏ ਨੇ, ਬਹੁਤ ਬਿਜੀ ਚੱਲ ਰਹੇ ਨੇਗੇ। ਤੇ ਕਹਿੰਦੇ ਮੇਰੇ ਆਉਂਦੀ ਨੂੰ ਤਾਂ ਤੁਸੀਂ ਲਾਟਰੀ ਕੱਢਤੀ, ਲਾਟਰੀ ਤਾਂ ਫਿਰ ਹੁਣ ਨਿਕਲੂਗੀ। ਮੈਂ ਕਿਹਾ ਨਾ, ਜਦੋਂ ਇਹ ਇਹਦੇ ਬਿਨਾਂ ਤੇ ਬਿੰਦ ਵੀ ਨਹੀਂ ਸਰਦਾ, ਬਿਜਲੀ ਬਿਨਾਂ ਤੇ ਪਾਣੀ ਬਿਨਾਂ ਤਾਂ ਕਹਿੰਦੇ ਹੁੰਦੇ ਨੇ ਬਿੰਦ ਚ ਹਨੇਰਾ ਆ ਜਾਂਦਾ ਹੈਗਾ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰਿਓ। ਤੇ ਮੈਂ ਉੱਧਰ ਜਾਂਦੀ ਸੀ ਮੱਝਾਂ ਕੰਨੀ, ਤੇ ਸਰਦਾਰ ਜੀ ਕਹਿੰਦੇ ਕੜਾਹੀ ਬਣਾ ਦਿਓ, ਪੰਜ ਵਜੇ ਬਣਾ ਦਿਓ। ਮੈਂ ਕਿਹਾ ਫਿਰ ਬਣੂਗੀ ਵੀ ਇੱਕ ਅੱਧੇ ਪੌਣੇ ਘੰਟੇ 'ਚ। ਕਹਿੰਦੇ ਪੰਜ ਵਜੇ ਕੜਾਹੀ ਬਣਾ ਦੀ। ਪੰਜ ਵਜੇ ਨੂੰ ਤਾਂ ਬਣੂਗੀ। ਫਿਰ ਮੈਂ ਜਰਕਦੇ ਨੇ ਵਾ ਗੈਸ ਗੈਸ ਤੇ ਬਾਲਿਆ, ਗੁੜ ਬਾਲ ਕੇ ਧਰਿਆ ਜਰਕਦੇ ਨੇ, ਚੌਲ ਚੂਲ ਧੋਤੇ ਸਮਾਰੇ ਹਨਾ, ਐਂ ਵੀ ਟਾਈਮ ਲੱਗ ਜਾਂਦਾ। ਚਲੋ ਜੀ, ਆਪਾਂ ਮਿਲਾਂਗੇ ਕੱਲ ਨੂੰ। ਕੰਮ ਧੰਦੇ ਆਪਣੇ ਇਸ ਇਸ ਤਰ੍ਹਾਂ ਜਾਰੀ ਰਹਿਣਗੇ। ਅੱਜ ਦਾ ਦਿਨ ਸੀ ਜਿਹੜਾ ਬਹੁਤ ਹੀ ਬਿਜੀ ਸੀ। ਚਲੋ ਹਨਾ, ਭਾਗਾਂ ਵਾਲੀ ਦਿਨ ਤੀ ਜਦੋਂ ਆਪਣੇ ਨਵਾਂ ਸੰਦ ਬਣੂ ਘਰੇ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਪੜੇ ਵੀ ਲਾਉਣੇ ਪੈਣਗੇ ਜਲਦੀ।